ਪ੍ਰੈਸ ਕਾਨਫਰੰਸ ਲੈਣੀ।
ਸਭ ਤੋਂ ਪਹਿਲਾਂ ਤੇ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੀ ਸਾਡੀ ਗੱਲ ਵਾ ਉਹ ਸੁਣਨ ਲਈ ਇੱਥੇ ਸਮਾਂ ਦਿੱਤਾ ਸਾਨੂੰ, ਤੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਤੇ ਤੁਹਾਨੂੰ ਬੇਨਤੀ ਵੀ ਕਰਦੇ ਹਾਂ ਵੀ ਜਿਹੜਾ ਸੱਚ ਵਾ ਉਹ ਵਿਖਾਇਆ ਜਾਏ, ਉਹਨੂੰ ਕੋਈ ਕਟਿੰਗ ਵਟਿੰਗ ਕਿਸ ਤਰ੍ਹਾਂ ਦੀ ਨਾ ਕੀਤੀ ਜਾਏ, ਜੋ ਸੱਚ ਆ ਉਹ ਲੋਕਾਂ ਸਾਹਮਣੇ ਆਉਣਾ ਚਾਹੀਦਾ। ਜਿਹੜਾ ਇਹ ਸਾਡਾ ਅੱਜ ਦਾ ਪ੍ਰੈਸ ਕਾਨਫਰੰਸ ਕਰਨ ਦਾ ਵਿਸ਼ਾ ਵਾ, ਇਹ ਨਗਰ ਕੌਂਸਲ ਗੁਰਦਾਸਪੁਰ ਨੇ ਸਾਡੇ ਪਿੰਡ ਦੇ ਨਜ਼ਦੀਕੀ ਇੱਕ ਕੂੜੇ ਦਾ ਡੈਂਪ ਲਾਉਣ ਦਾ ਜਿਹੜਾ ਵਾ ਉਹ ਨਵੀਂਪੁਰ ਦੇ ਲਾਗੇ ਸ਼ੁਰੂਆਤ ਕੀਤੀ ਆ। ਜਿਹੜਾ ਡੈਂਪ ਆ ਉਹ ਬੱਬਰੀ ਦੀ ਜ਼ਮੀਨ ਆ ਜਿਹ 'ਚ ਲੱਗ ਰਿਹਾ, ਤੇ ਨਵੀਂਪੁਰ ਜਿਹੜਾ ਨਵੀਂਪੁਰ ਪਿੰਡ ਦੇ ਨਜ਼ਦੀਕ ਆ, ਲਾਗੇ ਰਿਹਾਇਸ਼ੀ ਕਲੋਨੀਆਂ ਵੀ ਨੇ। ਇਹੋ ਜਿਹਾ ਡੈਂਪ ਜਿਹੜਾ ਕੂੜੇ ਦਾ ਜੇਕਰ ਲਾਉਣਾ ਵੀ ਆ ਕਿਸੇ ਨਗਰ ਕੌਂਸਲ ਨੇ, ਤੇ ਇਹ ਸ਼ਹਿਰ ਤੋਂ 8-10 ਕਿਲੋਮੀਟਰ ਕੋਈ ਦੂਰ ਲੱਗਣਾ ਚਾਹੀਦਾ ਕਿ ਬਿਲਕੁਲ ਕੋਰੀਡੋਰ ਦਾ ਰਸਤਾ ਉੱਥੇ, ਜਿਹੜਾ ਰਸਤਾ ਡੇਰਾ ਬਾਬਾ ਨਾਨਕ ਨੂੰ ਕੋਰੀਡੋਰ ਨੂੰ ਜਾਂਦਾ, ਉੱਥੋਂ 2-3 ਕਿੱਲੇ ਹਟਵਾਈ ਇਹ ਲਗਾ ਰਹੇ ਨੇ। ਤੇ ਦੂਸਰਾ ਇਹ ਆ ਵੀ ਜੇ ਇਹ ਐਡਾ ਹੀ ਵਧੀਆ ਪ੍ਰੋਜੈਕਟ ਸੀਗਾ ਤੇ ਜਿਹੜਾ ਮਾਨ ਚੋਪੜੇ ਚੱਲ ਰਿਹਾ ਸੀਗਾ ਉਹਨੂੰ ਉੱਥੇ ਵਧੀਆ ਤਰੀਕੇ ਨਾਲ ਇਹ ਚਲਾਉਂਦੇ। ਇਹ ਸਾਡੇ ਬਿਨਾਂ ਦੱਸੇ ਇੱਥੇ ਕਿਸੇ ਨੂੰ ਇਤਲਾਹ ਨਹੀਂ ਕੀਤੀ ਵੀ ਅਸੀਂ ਕਰ ਕੀ ਰਹੇ ਆ। ਕਦੀ ਕਹਿੰਦੇ ਸ਼ੈੱਡ ਬਣਾਉਂਦੇ ਆ, ਕਦੀ ਕੁਝ ਆ, ਮਤਲਬ ਗੁੰਮਰਾਹ ਕਰਕੇ ਤੇ ਇਹ ਜਿਹੜਾ ਵਾ ਇਹਨਾਂ ਨੇ ਇਸ ਚੀਜ਼ ਨੂੰ ਸ਼ੁਰੂ ਕੀਤਾ। ਬਾਕੀ ਸਾਡੇ ਨਾਲ ਸ਼ਨੀਵਾਰ ਇਹਨਾਂ ਨੇ ਜਦੋਂ ਸ਼ੁਰੂ ਕੀਤਾ ਵਾ, ਅਸੀਂ ਪਿੰਡਾਂ ਵਾਲੇ ਸਾਰੇ ਇਕੱਠੇ ਹੋ ਕੇ ਗਏ ਆ। ਕੱਲ ਪਰਸੋਂ ਦੀ ਇੱਕ ਵੀਡੀਓ ਸਾਡੇ ਇੱਥੋਂ ਐਮਐਲਏ ਸਾਹਿਬ ਦੀ ਵੀ ਚੱਲ ਰਹੀ ਆ ਵੀ ਇਹ ਜੀ ਉੱਥੋਂ ਬੰਦੇ ਜਿਹੜੇ ਆ ਦੂਜੇ ਪਿੰਡਾਂ ਆ, ਸਾਰੇ ਬੰਦੇ ਜਿਹੜੇ ਬੈਠੇ ਆ ਨਵੀਂਪੁਰ ਦੇ, ਕਲੋਨੀਆਂ ਦੇ, ਬੱਬਰੀ ਦੇ ਤੇ ਜਾਂ ਆਸ-ਪਾਸ ਦੇ ਜਿਹੜੇ ਰਿਹਾਇਸ਼ੀ ਲੋਕ ਨੇ, ਇਹ ਉਹ ਇਕੱਠੇ ਹੋਏ ਆ। ਨਾ ਕਿ ਕੋਈ ਪੋਲੀਟੀਕਲੀ ਮਸਲਾ ਵਾ ਇਹ, ਨਾ ਸਾਨੂੰ ਇਹਦੇ 'ਚ ਪੋਲਿਟਿਕਸ ਦਾ ਕੋਈ ਸਾਨੂੰ ਕੋਈ ਇਹਦੇ 'ਚ ਲਾਭ ਵਾ, ਨਾ ਕੋਈ ਫਾਇਦਾ ਵਾ। ਸਾਡੀਆਂ ਜ਼ਮੀਨਾਂ ਵੀ ਨੇ ਉੱਥੇ, ਤੇ ਜ਼ਮੀਨਾਂ ਜਿਹੜੀਆਂ ਨੇ ਉਹ ਕਮਰਸ਼ੀਅਲ ਜ਼ਮੀਨਾਂ ਨੇ ਸਾਰੀਆਂ। ਕਮਰਸ਼ੀਅਲ ਜ਼ਮੀਨ ਸਾਰੀ ਜਿਹੜੀ ਆ ਉਹ ਇਹਦੇ ਨਾਲ ਖਰਾਬ ਹੋ ਰਹੀ ਆ। ਅਸੀਂ ਅੱਗੇ ਇਹਦੇ ਤੋਂ ਪਹਿਲਾਂ ਇਹਦੇ ਤੋਂ 2 ਕਿੱਲੇ ਨਾਲ ਇੱਕ ਨਾਲਾ ਲੰਘਦਾ ਵਾ ਗੰਦੇ ਪਾਣੀ ਦਾ ਨਿਕਾਸ ਦਾ, ਸਾਰੇ ਸ਼ਹਿਰ ਦਾ ਨਿਕਾਸ ਉੱਥੋਂ ਨਹੀਂ ਲੰਘਦਾ। ਅਸੀਂ ਤੇ ਉੱਥੋਂ ਪਹਿਲਾਂ ਸਾਡੇ ਪਾਣੀ ਜਾ ਕੇ ਕੋਈ ਵੀ ਪ੍ਰੈਸ ਵਾਲਾ ਜਾਂ ਕੋਈ ਵੀ ਹੈਲਥ ਡਿਪਾਰਟਮੈਂਟ ਦਾ ਆ ਕੇ ਸਾਡੇ ਪਾਣੀ ਚੈੱਕ ਕਰ ਲੈਣ ਵੀ ਸਾਡੇ ਪਾਣੀ 'ਚੋਂ ਕਿੰਨੀ ਗੰਦਗੀ ਤੇ ਮੁਸ਼ਕ ਆਉਂਦੀ ਆ। ਅਸੀਂ ਤੇ ਪਹਿਲਾਂ ਨਰਕ 'ਚ ਪਏ ਆ। ਉਹ ਨਰਕ ਦਾ ਸਾਡਾ ਜਿਹੜਾ ਹੁਣ ਪਿਛਲੇ ਸਮੇਂ ਦਾ ਪਿਆ ਅਸੀਂ ਭੁਗਤਣ ਡੇ ਆ। ਇਹ ਨਵਾਂ ਨਰਕ ਜਿਹੜਾ ਵਾ ਇਹ ਨਗਰ ਕੌਂਸਲ ਵਾਲੇ ਧੱਕੇ ਨਾਲ ਸਾਡੇ ਉੱਤੇ ਸੁੱਟ ਕੇ ਤੇ ਹੁਣ ਇਹਨੂੰ ਪੋਲੀਟੀਕਲੀ ਰੂਪ ਦੇ ਜਾ ਰਹੇ ਨੇ। ਅਸੀਂ ਇਹ ਕੋਈ ਬੰਦਾ ਇੱਥੇ ਜਿੰਨੇ ਬੰਦੇ ਆਏ ਆ, ਕੋਈ ਪੋਲੀਟੀਕਲੀ ਵਾਲੀ ਗੱਲ ਨਹੀਂ ਹੈਗੀ। ਸਾਨੂੰ ਪਰਸਨਲ ਤਕਲੀਫ ਆ, ਇੱਥੇ ਬਿਮਾਰੀਆਂ ਫੈਲਣ ਦਾ ਡਰ ਵਾ, ਗੰਦਗੀ ਦਾ ਡਰ ਆ, ਲਾਗੇ ਨੀਅਰ ਹਸਪੀਟਲ ਆ, ਤਿੰਨ ਚਾਰ ਕਲੋਨੀਆਂ ਤੁਸੀਂ ਜਾ ਕੇ ਸਰਵੇ ਕਰ ਲਓ ਤੇ ਲਾਗੇ ਨਵੀਆਂ ਬਣ ਚੁੱਕੀਆਂ ਨੇ। ਤੇ ਇਹ ਜਿਹੜਾ ਇਹ ਮੇਰੇ ਕੋਲ ਖੁਦ ਦੇ ਠੇਕੇ ਦੇ ਜ਼ਮੀਨ ਸੀ, ਕੋਈ ਇਤਲਾਹ ਨਹੀਂ ਕੀਤੀ, ਕੁਛ ਨਹੀਂ। ਇਹਨਾਂ ਨੇ ਸ਼ਨੀਵਾਰ ਆਣ ਕੇ ਉਹਦੀ ਪਟਾਈ ਸ਼ੁਰੂ ਕਰਤੀ ਆ। ਅਸੀਂ ਉੱਥੇ ਜਾ ਕੇ ਰੋਕਿਆ ਵਾ ਵੀ ਸਾਨੂੰ ਟਾਈਮ ਦਿਓ, ਸਾਨੂੰ ਵੱਡੇ ਅਧਿਕਾਰੀਆਂ ਨਾਲ ਗੱਲ ਕਰ ਲੈਣ ਦਿਓ। ਉਹਨਾਂ ਕੰਮ ਬੰਦ ਕਰਤਾ, ਸ਼ਨੀਵਾਰ ਕੰਮ ਬੰਦ ਕਰ ਦਿੱਤਾ ਦੁਪਹਿਰ ਨੂੰ, ਤੇ ਸਾਨੂੰ ਟਾਈਮ ਦੇ ਦਿੱਤਾ ਸੋਮਵਾਰ ਦਾ ਵੀ ਸੋਮਵਾਰ ਤੋਂ ਹੀ ਕਰਕੇ ਸਾਨੂੰ ਫਾਈਨਲ ਕਰਕੇ ਦੱਸੋ। ਅਸੀਂ ਆਖਿਆ ਕੋਈ ਗੱਲ ਨਹੀਂ। ਸੋਮਵਾਰ ਤੱਕ ਤੇ ਗੇਮ ਜਾਣ ਨਹੀਂ ਦਿੱਤੀ। ਰਾਤ ਆਣ ਕੇ 9:30 ਵਜੇ ਇਹਨਾਂ ਨੇ ਮਸ਼ੀਨ ਡਾਹ ਕੇ ਫਸਲ ਦੇ ਵਿੱਚ ਪਟਾਈ ਸ਼ੁਰੂ ਕਰ ਦਿੱਤੀ ਆ।
ਮਤਲਬ ਜੇ ਸਾਨੂੰ ਟਾਈਮ ਦਿੱਤਾ ਤੁਸੀਂ, ਅਸੀਂ ਆਪਾਂ ਮਿਲੇ ਵੀ ਆ ਉੱਥੇ, ਚਿੱਠੀਆਂ ਕੱਢੀਆਂ ਸਾਨੂੰ, ਡੀਸੀ ਸਾਹਿਬ ਮਿਲੇ ਨਹੀਂ ਸ਼ਨੀਵਾਰ। ਮੁੜ ਕੇ ਅਸੀਂ ਸੋਮਵਾਰ ਉਹਨਾਂ ਨੂੰ ਮੰਗ ਪੱਤਰ ਦਿੱਤਾ। ਇਹਨਾਂ ਰਾਤ ਉੱਥੇ ਪਟਾਈ ਸ਼ੁਰੂ ਕਰ ਦਿੱਤੀ ਆ। ਪਟਾਈ ਤੇ ਆਪਾਂ ਬੰਦੇ 10 ਜਿੰਨੇ ਲਾਗੇ ਲਾਗੇ ਘਰਾਂ ਵਾਲੇ ਸਾਰੇ ਇਕੱਠੇ ਹੋ ਗਏ ਤੇ ਜਾ ਕੇ ਅਸੀਂ ਕਿਹਾ ਵਾ ਵੀ ਤੁਸੀਂ ਇਹ ਗਲਤ ਕਰਨ ਦੇ ਜੇ, ਤੇ ਆਪਾਂ ਪੁਲਿਸ ਨੂੰ ਇਤਲਾਹ ਕੀਤੀ ਆ। ਉਹਨੂੰ ਪੁਲਿਸ ਕਿਸੇ ਨੇ ਜੇ ਕਿਸੇ ਨਾਲ ਮਾਰ ਕਟਾਈ ਕੀਤੀ ਹੋਏ, ਕੋਈ ਨਿਸ਼ਾਨ, ਕੋਈ ਗੱਲ, ਕੋਈ 10 ਬੰਦੇ ਜੇ ਇੱਕ ਬੰਦੇ ਨੂੰ ਪਏ ਹੋਣ ਤੇ ਉਹਦੇ ਇੱਕ ਕੋਈ ਨਿਸ਼ਾਨ ਵੀ ਨਾ ਪਿਆ ਹੋਏ। ਇੱਕ ਪੋਲੀਟੀਕਲੀ ਏਜੰਡਾ ਬਣਾ ਕੇ ਇਹਨੂੰ ਹਾਈਲਾਈਟ ਕੀਤਾ ਜਾ ਰਿਹਾ। ਪੋਲੀਟੀਕਲੀ ਏਜੰਡਾ ਕੋਈ ਨਹੀਂਗਾ। ਸਾਨੂੰ ਸਮੱਸਿਆ ਵਾ, ਅਸੀਂ ਬਿਮਾਰੀ ਦੇ ਵਿੱਚ ਥੋੜਾ ਰਹਿਣਾ। ਨੀਅਰ ਲਾਗੇ ਹਸਪੀਟਲ ਆ, 5-5000 ਆਬਾਦੀ ਤੇ ਜੀਨਵਾਲ ਬੱਬਰੀ ਦੀ ਆ ਤੇ 5000 ਦੇ ਕਰੀਬ, 10,000 ਦੇ ਕਰੀਬ ਇੱਥੇ ਨਵੀਂਪੁਰ ਦੀ ਆਬਾਦੀ ਆ, ਕਲੋਨੀਆਂ ਦੀ ਵੱਖਰੀ ਆ। ਜੇ ਇਹੋ ਜਿਹਾ ਕੋਈ ਪ੍ਰੋਜੈਕਟ ਲਾਉਣਾ ਵਾ ਤੇ ਉਹਨੂੰ ਤੁਸੀਂ ਪ੍ਰੋਜੈਕਟ ਨੂੰ ਜਾ ਕੇ 10 ਕਿਲੋਮੀਟਰ ਦੂਰ ਲਾ ਲਓ।
ਭਾਜੀ, ਨਗਰ ਕੌਂਸਲ ਵਾਲਿਆਂ ਦਾ ਕਹਿਣਾ ਕਿ
ਜ਼ਮੀਨ ਦਾ ਹੈਗਾ ਵਾ, ਉਹਦੇ ਨਾਲ ਮੇਰਾ ਅਪ੍ਰੈਲ ਤੱਕ ਦਾ ਠੇਕਾ ਵਾ। 20 ਸਾਲ ਤੋਂ ਮੈਂ ਪੈਲੀ ਲੈਣ ਡਿਆ।
ਐਗਰੀਮੈਂਟ ਹੈ ਤੁਹਾਡੇ ਕੋਲ?
ਲਿਖਤੀ ਨਹੀਂ, ਪਰ 20 ਸਾਲ ਤੋਂ ਤਾਂ ਰੈਗੂਲਰ ਚੱਲਣ ਡਿਆ। ਤੁਸੀਂ ਕਦੋਂ ਪਤਾ ਕਰ ਸਕਦੇ? ਹੁਣ ਸਾਡੇ ਪਿੰਡਾਂ 'ਚ ਜਿੰਨੀ ਜ਼ਮੀਨ ਚੱਲਦੀ ਆ ਠੇਕੇ ਤੇ ਇੱਕ ਦੂਜੇ ਕੋਲ ਲੈਂਦੇ, ਇੱਕ ਦਾ ਐਗਰੀਮੈਂਟ ਕਰਾਉਂਦੇ ਆ, ਕੋਈ ਰਿਸ਼ਤੇਦਾਰ ਆ, ਕੋਈ ਕਿਸੇ ਦਾ ਕੁਛ ਵਾ। ਇਹ ਤਾਂ ਇੱਕ ਸਿਰਫ ਮਤਲਬ ਉਹ ਹੁਣ 20 ਸਾਲ ਤੋਂ ਜੇ ਤੇ ਕੋਈ ਪ੍ਰੂਫ ਕਰਦੇ ਵੀ ਸਾਡੇ ਕੋਲ ਨਹੀਂ ਵਗਣ ਦੀ ਜਾਂ ਤਾਂ ਜੇ ਉਹਨੂੰ ਮੈਂ ਇਹ ਵੀ ਗੱਲ ਕਹੀ ਜਿਹੜੇ ਐਗਰੀਮੈਂਟ ਵਾਲੇ ਬੰਦੇ ਨੂੰ ਵੀ ਸਾਡਾ ਪੂਰਾ ਹੋ ਲੈਂਦੇ ਯਾਰ, ਤੂੰ ਜਿਹਨੂੰ ਮਰਜ਼ੀ ਦੇ ਦੇ, ਪਰ ਸਾਡਾ ਤੇ ਪੂਰਾ ਹੋ ਲੈਂਦੇ। ਔਰ ਸਾਡੇ ਨਾਲ ਕੋਈ ਵੇਖੋ ਗੱਲਬਾਤ ਨਾ ਕਰਨ ਦੇ ਬਾਵਜੂਦ ਧੱਕੇਸ਼ਾਹੀ ਨਾਲ ਉਹਨਾਂ ਨੇ ਮਸ਼ੀਨ ਡਾਈ ਆ ਉੱਥੇ ਆਣਗੇ। ਜਿੱਦਾਂ ਧੱਕਾ ਕਰਨ ਦਾ ਮਤਲਬ ਪਿੱਛੋਂ ਪਤਾ ਨਹੀਂ ਕਿਹਦੀ ਸਪੋਰਟ ਆ ਉਹਨੂੰ ਵੀ ਉਹ ਇਸ ਚੀਜ਼ ਨੂੰ ਸਮਝ। ਨਗਰ ਕੌਂਸਲ ਦਾ ਅਧਿਕਾਰੀ ਆ, ਉਹਨੂੰ ਉਹਦਾ ਪ੍ਰੈਸ ਕਾਨਫਰੰਸ ਦੇ ਵਿੱਚ ਕੱਲ ਮੈਂ ਸੁਣ ਰਿਹਾ ਸੀਗਾ, ਸਾਡੇ ਐਮਐਲਏ ਸਾਹਿਬ ਕਹਿਣ ਦੇ ਨੇ ਵੀ ਉਹ ਤੇ ਉਹਦੇ ਬੱਚੇ ਕਹਿੰਦੇ ਵੀ ਸੈਰ ਕਰਨ ਗਿਆ ਸੀਗਾ ਤੇ ਤੁਸੀਂ ਪਾਪਾ ਉੱਥੇ ਕਿੱਦਾਂ ਪਹੁੰਚ ਗਏ? ਇਹ ਉਹਦੀ ਪ੍ਰੈਸ ਕਾਨਫਰੰਸ 'ਚ ਕਹਿਣਾ। ਜੇ ਵਾਕਿਆ ਹੀ ਉਹ ਸੈਰ ਕਰਨ ਗਿਆ ਸੀਗਾ ਤੇ ਰਾਤ 10 ਵਜੇ ਮਸ਼ੀਨ ਲੈ ਕੇ ਉੱਥੇ ਕਰਨ ਡਿਆ ਸੀ। ਤੇ ਨਾਲੇ ਇਹਦੇ ਟੈਂਡਰ ਹੋਏ ਆ, ਠੇਕੇਦਾਰਾਂ ਕੰਮ ਕਰਨਾ ਵਾ ਕਿ ਨਗਰ ਕੌਂਸਲ ਦੇ ਮੁਲਾਜ਼ਮ ਨੇ ਆਣ ਕੇ ਉੱਥੇ ਮਸ਼ੀਨ ਚਲਾਉਣੀ ਆ? ਇਹਦਾ ਠੇਕੇਦਾਰ ਦਾ ਕੰਮ ਆ ਜਾਂ ਪ੍ਰਸ਼ਾਸਨ ਦਾ ਕੋਈ ਪੁਲਿਸ ਦੀ ਮਦਦ ਲਏ ਜੇ ਕੋਈ ਇਹੋ ਜਿਹਾ ਗੱਲ ਵਾ, ਨਾ ਕਿ ਉਹ ਆਣ ਕੇ ਕੋਈ ਅਕਾਊਂਟੈਂਟ ਆਣ ਕੇ ਉੱਥੇ ਤੇ ਉਹ ਰਾਤ 10 ਵਜੇ ਆਣ ਕੇ ਤੇ ਧੱਕੇ ਜਾਈ ਤੇ ਨਾਲ ਦੇ ਬੰਦੇ ਸਾਰੇ ਸ਼ਰਾਬ ਨਾਲ ਰੱਜੇ ਸੀ ਉਹਦੇ।
ਭਾਜੀ, ਨਹੀਂ ਜੇ ਹੱਲ ਹੁੰਦਾ ਕੋਈ ਤਾਂ?
ਵੇਖੋ, ਜੇ ਨਹੀਂ ਇਹਦਾ ਕੋਈ ਹੱਲ ਹੁੰਦਾ, ਬਾਕੀ ਡੀਸੀ ਸਾਹਿਬ ਨੇ ਸਾਨੂੰ ਆਸ਼ਵਾਸਨ ਵੀ ਦਿੱਤਾ, ਲਿਖਤੀ ਵੀ ਦਿੱਤਾ ਵਾ ਵੀ ਇਹਨਾਂ ਬੰਦ ਕਰ ਦਿੱਤਾ ਜਾਏਗਾ ਕੰਮ। ਨਹੀਂ ਕੋਈ ਹੱਲ ਹੁੰਦਾ ਤੇ ਫਿਰ ਵੇਖੋ ਅਸੀਂ ਜਿੰਨੇ ਲੋਕ ਆ, ਅਸੀਂ ਅੱਗੇ ਨਰਕ 'ਚ ਪਏ ਆ, ਨਾਲਾ ਲੰਘਣ ਡਿਆ ਉੱਥੋਂ ਦੀ। ਫਿਰ ਅਸੀਂ ਨਰਕ 'ਚ ਤੇ ਜਿੰਨੀ ਜੇ ਪੈਣਾ, ਫਿਰ ਅਸੀਂ ਪ੍ਰੋਟੈਸਟ ਕਰਾਂਗੇ, ਜਿੱਦਾਂ ਦਾ ਵੀ ਸਾਡੇ ਕੋਲ ਕੋਈ ਜਾਮ ਲਾਉਣੇ ਪੈਣਗੇ ਜਾਂ ਸਾਡੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਨਾਲ ਵੀ ਗੱਲ ਚੱਲ ਰਹੀ ਆ, ਫਿਰ ਧਰਨੇ ਵੀ ਲਾਵਾਂਗੇ, ਪ੍ਰਦਰਸ਼ਨ ਕਰਾਂਗੇ, ਫਿਰ ਜਿੰਨਾ ਵੱਧ ਤੋਂ ਵੱਧ ਹੋ ਸਕਦਾ।
ਠੀਕ ਹੈ।
ਤੁਹਾਨੂੰ ਕੀ ਸਮੱਸਿਆ ਸਰ?
ਮੇਰਾ ਨਾਮ ਦਿਨੇਸ਼ ਸ਼ਰਮਾ ਜੀ, ਦਿਨੇਸ਼ ਪ੍ਰਾਸ਼ਰ ਕਿਹਾ ਜਾਂਦਾ ਹੈ। ਸਾਡੀ ਉੱਥੇ ਜਠੇਰਿਆਂ ਦੀ ਮੇਲ ਲੱਗਦੀ ਹੈ, ਉਹਦੇ ਬਿਲਕੁਲ ਨਾਲ ਹੀ ਜੋ ਕਿ ਮੈਨੂੰ ਅੱਜ ਸਵੇਰੇ ਹੀ ਪਤਾ ਚੱਲਿਆ ਹੈ ਕਿ 40 ਤੋਂ 50 ਮੀਟਰ ਦੇ ਗੈਪ ਤੇ ਹੀ ਜਿਹੜਾ ਵਾ ਉਹ ਸਾਡੀ ਦੇਹੜੀ ਹੈ, ਜਿੱਥੇ ਅਸੀਂ ਆਪਣੇ ਜਾ ਕੇ ਪੂਜਾ ਕਰਨੇ ਆ। ਇਹਨਾਂ ਨੇ ਇੱਕ ਜੋ ਵੀ ਸਾਨੂੰ ਮੈਸੇਜ ਮਿਲਿਆ ਕਿ ਸਾਲ 'ਚ ਇੱਕ ਵਾਰੀ ਉੱਥੇ ਪ੍ਰੋਗਰਾਮ ਹੁੰਦਾ ਜੀ, ਸਾਲ 'ਚ ਇੱਕ ਵਾਰੀ ਜਿੰਨੇ ਵੀ ਹਿੰਦੂ ਆਪਣੇ ਭਰਾ ਆ, ਉਹਨਾਂ ਸਭ ਨੂੰ ਪਤਾ ਵਾ ਕਿ ਆਪਣੀ ਦੇਰੀਆਂ ਦੇ ਜਿਹੜੇ ਪ੍ਰੋਗਰਾਮ ਹੁੰਦੇ ਆ, ਉਹ ਸਾਲ 'ਚ ਮੇਲਾ ਇੱਕ ਵਾਰੀ ਲੱਗਦਾ, ਪਰ ਘਰ ਦੇ ਵਿੱਚ ਜਦੋਂ ਵੀ ਕੋਈ ਸ਼ੁਭ ਕਾਰਜ ਹੁੰਦਾ, ਉੱਥੇ ਮੱਥਾ ਟੇਕ ਕੇ ਹੀ ਅੱਗੇ ਕੰਮ ਦੀ ਸ਼ੁਰੂਆਤ ਕੀਤੀ ਜਾਂਦੀ ਹੈ ਤੇ ਉੱਥੇ ਉਹ ਸਭ ਜਾਂਦੇ ਆ। ਪ੍ਰਸ਼ਾਸਨ ਨੇ ਜੇ ਜਗ੍ਹਾ ਲਈ ਹੈ, ਉਹਨੂੰ ਸਾਰਾ ਦੇਖਣਾ ਚਾਹੀਦਾ। ਸਾਡੀ ਰਿਕੁਐਸਟ ਪ੍ਰਸ਼ਾਸਨ ਦੇ ਅੱਗੇ ਹੈ, ਡੀਸੀ ਸਾਹਿਬ ਦੇ ਅੱਗੇ ਹੈ ਕਿ ਇਸ ਚੀਜ਼ ਨੂੰ ਧਿਆਨ ਵਿੱਚ ਲਿਆਂਦਾ ਜਾਏ ਕਿ ਉੱਥੇ ਪਰਾਸ਼ਰ ਬ੍ਰਾਹਮਣ ਨਾਂ ਦੀ ਮੇਲ ਲੱਗਦੀ ਹੈ, ਉੱਥੇ ਸਭ ਪਰਿਵਾਰ, ਚੰਗੇ ਪਰਿਵਾਰ ਪਹੁੰਚਦੇ ਆ, ਬੱਚਿਆਂ ਸਮੇਤ ਪਹੁੰਚਦੇ ਆ। ਘਰ ਦੇ ਵਿੱਚ ਕੋਈ ਖੁਸ਼ੀ ਗਮ ਕੋਈ ਪ੍ਰੋਗਰਾਮ ਹੋਏ, ਉੱਥੇ ਜਾਣਾ ਪੈਂਦਾ। ਮੰਨ ਲਓ ਪ੍ਰੈਗਨੈਂਟ ਜਨਾਨੀ ਹੈ, ਉਹਨੂੰ ਵੀ ਉੱਥੇ ਮੱਥਾ ਟਿਕਾਣ ਲੈ ਕੇ ਜਾਂਦੇ ਆ। ਪਰ ਜੋ ਮਾਹੌਲ ਉੱਥੇ ਬਣ ਰਿਹਾ ਵਾ, ਜੋ ਸੈਟਿੰਗ ਉੱਥੇ ਹੋ ਰਹੀ ਹੈ, ਉਹ ਸੁਣ ਕੇ ਥੋੜਾ ਦੁੱਖ ਲੱਗਾ, ਜਿਹਦੇ ਕਰਕੇ ਸਾਨੂੰ ਉੱਥੇ ਆ ਕੇ ਆਪਣਾ ਇਹ ਵਿਚਾਰ ਦੱਸਣੇ ਪਏ ਕਿ ਇਹ ਇੱਥੋਂ ਸ਼ਿਫਟ ਕੀਤਾ ਜਾਏ, ਕਿਤੇ ਹੋਰ ਲਗਾਇਆ ਜਾਏ। ਜੇ ਕੋਈ ਸ਼ਰਾਬ ਦਾ ਠੇਕਾ ਖੋਲ੍ਹਣਾ ਹੋਏ, ਕੁਛ ਵੀ ਕਰਨਾ ਹੋਏ, ਤੇ ਕਹਿੰਦੇ ਇੰਨੀ ਦੂਰੀ ਦੇ ਵਿੱਚ ਇਹ ਚੀਜ਼ਾਂ ਨੂੰ ਦੇਖਣਾ ਚਾਹੀਦਾ। ਉਹ ਸਾਡੀ ਇੱਕ ਧਾਰਮਿਕ ਆਸਥਾ ਭਾਵਨਾ ਵਾ ਜਿਹਨੂੰ ਠੇਸ ਪਹੁੰਚ ਰਹੀ ਹੈ ਤੇ ਅਸੀਂ ਇਹੀ ਚੀਜ਼ ਦਾ ਰਿਕੁਐਸਟ ਕਰ ਰਹੇ ਹਾਂ ਕਿ ਇਹਨੂੰ ਜਰਾ ਦੇਖ ਕੇ ਤੇ ਕਿਤੇ ਹੋਰ ਸ਼ਿਫਟ ਕੀਤਾ ਜਾਏ। ਸਰਕਾਰਾਂ ਕੋਲ ਬੜੇ ਪ੍ਰੋਜੈਕਟ ਆ।
ਡੰਪ ਦਾ ਕੰਮ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਬੰਦ ਕਰ ਦਿੱਤਾ ਗਿਆ ਹੈ। ਮਸਲਾ ਹੁਣ ਦਾ ਜਿਹੜਾ ਅੱਜ ਧਰਨਾ ਲਗਾਇਆ ਗਿਆ, ਉਹਨਾਂ ਵੱਲੋਂ ਇਹ ਹੈ ਕਿ ਉਸ ਜਿਹੜੀ ਅਧਿਕਾਰੀ ਨਾਲ ਕੁੱਟਮਾਰ ਕੀਤੀ ਹੈ, ਉਹਨਾਂ ਬੰਦਿਆਂ ਦੇ ਖਿਲਾਫ ਜਿਹੜੀ ਕਾਰਵਾਈ
ਮਾਮਲਾ ਦਰਜ ਕੀਤਾ ਜਾਵੇ।
ਇਹ ਉਹਨਾਂ ਵੱਲੋਂ।
ਡੀਸੀ ਸਾਹਿਬ ਨੇ ਰੋਕ ਲਗਾ ਦਿੱਤੀ ਹੈ ਇਸ ਪ੍ਰੋਜੈਕਟ ਦੇ ਉੱਪਰ, ਲੇਕਿਨ ਹੁਣ ਮੇਨ ਧਰਨਾ ਜਿਹੜਾ ਉਹਦੇ ਬਾਰੇ ਤੁਸੀਂ ਕੀ ਕਹੋਗੇ?
ਨਹੀਂ, ਕੁੱਟਮਾਰ ਦਾ ਜੇ ਹੋਈ ਹੈ, ਦੇਖੋ ਜੀ, ਪਹਿਲਾਂ ਵੀ ਇਹਨਾਂ ਨੇ ਬੜਾ ਇੱਕ ਸ਼ਹਿਰ ਦੇ ਵਿੱਚ ਇਸ਼ੂ ਬਣਿਆ ਸੀਗਾ ਜਦੋਂ ਲਿਫਾਫਿਆਂ ਦਾ ਇਹਨਾਂ ਨੇ ਲਿਆਂਦਾ ਸੀਗਾ। ਉਦੋਂ ਵੀ ਅਸੀਂ ਇੱਕ ਇਹਨਾਂ ਨੂੰ ਅਰਜ਼ ਬੇਨਤੀ ਕੀਤੀ ਸੀ ਕਿ ਲਿਫਾਫਿਆਂ ਦੀ ਪ੍ਰੋਡਕਸ਼ਨ ਪਿੱਛੋਂ ਬੰਦ ਹੋਏ। ਜਦੋਂ ਪਿੱਛੋਂ ਪ੍ਰੋਡਕਸ਼ਨ ਫੈਕਟਰੀਆਂ ਬੰਦ ਹੋਣਗੀਆਂ, ਮਾਰਕੀਟ ਚੀਜ਼ ਆਏਗੀ ਨਹੀਂ ਤੇ ਅੱਗੇ ਮਿਲੇਗੀ ਨਹੀਂ। ਪਰ ਇਹਨਾਂ ਨੇ ਉਸ ਤੇ ਕੋਈ ਐਕਸ਼ਨ ਨਹੀਂ ਲਿਆ। ਇਹਨਾਂ ਨੇ ਉਦੋਂ ਵੀ ਜਿਹੜਾ ਵਾ ਇਹ ਹੀ ਇੱਕ ਡੰਪ ਦਾ ਹੀ ਲੈ ਕੇ ਚੱਲਿਆ ਤੇ ਕਾਫੀ ਪਿੱਛੇ ਤਿਉਹਾਰ ਗਏ ਆ ਤੁਹਾਡੇ ਜਨਮ ਅਸ਼ਟਮੀ, ਇਹ ਉਦੋਂ ਕੂੜੇ ਸਾਰੇ ਘਰਾਂ ਦੇ ਵਿੱਚ ਕਿਤੋਂ ਚੁੱਕੇ ਨਹੀਂ ਗਏ ਹੈਗੇ। ਇਸ਼ੂ ਬਣੇ ਦਾ ਵਾ। ਅੱਜ ਤੋਂ ਜੇ 15-20 ਸਾਲ ਪਹਿਲਾਂ ਜਿੱਥੇ ਡੰਪ ਪਹਿਲਾਂ ਹੋ ਰਿਹਾ ਸੀਗਾ, ਉਹ ਵੀ ਕਿਉਂ ਉੱਥੋਂ ਚੁਕੋਇਆ, ਉਹ ਵੀ ਇਹਨਾਂ ਨੂੰ ਪਤਾ ਹੈਗਾ। ਜਿਹੜੀ ਕੁੱਟਮਾਰ ਹੋਈ ਹੈ, ਉਹਦੀ ਸੱਚਾਈ ਉਹ ਹੁਣ ਉਹ ਆਪ ਹੀ ਜਾਣਦੇ ਆ ਕਿ ਕਿਸ ਜਿਸ ਤਰ੍ਹਾਂ ਉਹ ਭਾਈ ਸਾਹਿਬ ਨੇ ਦੱਸਿਆ ਕਿ ਉਹਨਾਂ ਦਾ ਜੇ ਮੈਡੀਕਲ ਹੋਇਆ ਵਾ ਤੇ ਉਹਨਾਂ ਨੂੰ ਕੋਈ ਖਰੋਂਚ ਜਾਂ ਕੋਈ ਤਰ੍ਹਾਂ ਦੀ ਸੱਟ, ਕੋਈ ਪੱਟੀ ਜਾਂ ਐਡਮਿਟ ਹੋਏ, ਕੁਝ ਹੋਇਆ ਇਸ ਤਰ੍ਹਾਂ ਦਾ ਕੋਈ। ਦੇਖਿਆ 10-15 ਬੰਦੇ ਜੇ ਕਿਸੇ ਨੂੰ ਕੁੱਟਮਾਰ ਕਰਦੇ ਹੋਣ ਤੇ ਉਹ ਬੰਦਾ ਚੰਗਾ ਭਲਾ ਬੈਠਾ ਹੋਏ ਤੇ ਉਹ ਵੀ ਇੱਕ ਨਹੀਂ ਪਛਾਣਯੋਗ ਗੱਲ ਨਹੀਂ ਹੈਗੀ ਹੈ।
ਸ਼ਹਿਰ ਵਾਸੀ ਹੋਣ ਦੇ ਨਾਂ ਤੇ ਜਿਸ ਤਰ੍ਹਾਂ ਦੇ ਨਾਲ ਨਗਰ ਕੌਂਸਲ ਕਰਦੀ ਹੈ ਕਿ ਕੂੜਾ ਜਿਹੜਾ ਚੁੱਕ ਕੇ ਕਦੀ ਦਫ਼ਤਰਾਂ ਕਦੀ ਸੁੱਟਦਾ, ਕਦੀ ਕਿਤੇ, ਉਹ ਕਿਸ ਹੱਦ ਤੱਕ ਜਾਇਜ਼ ਹੈ?
ਬਿਲਕੁਲ ਗਲਤ ਹੈ ਜੀ ਇਹ ਤੇ। ਫਿਰ ਜਦੋਂ ਕਹਿ ਰਹੇ ਕਿ ਅਸੀਂ ਇਹ ਸੁਣਿਆ ਸੀ, ਮੈਂ ਅਖਬਾਰ 'ਚ ਖਬਰ ਪੜ੍ਹੀ ਕਿ ਹਰ ਇੱਕ ਪ੍ਰਸ਼ਾਸਨ ਦੀ ਪਰਚਾ ਪੁਲਿਸ ਨਹੀਂ ਕਰ ਰਹੀ ਤੇ ਥਾਣੇ ਅੱਗੇ ਜਾਂ ਡੀਐਸਪੀ ਦੇ ਜੀ ਉਹ ਉੱਥੇ ਕੂੜੇ ਦੇ ਢੇਰ ਲਗਾਏ ਜਾਣਗੇ, ਇਸ ਤਰ੍ਹਾਂ ਕੀਤਾ ਜਾਏਗਾ। ਤੇ ਇਹ ਜਿਹੜੀਆਂ ਇਹ ਧਮਕੀਆਂ ਜਾਂ ਪਰੇਸ਼ਾਨ ਕਰਨ ਵਾਲੀ ਗੱਲ ਹੈਗੀ ਹੈ ਲੋਕਾਂ ਨੂੰ, ਆਮ ਲੋਕਾਂ ਨੂੰ।
ਲੋਕ
ਸਰ, ਜਿਸ ਤਰ੍ਹਾਂ ਉੱਥੋਂ ਰਾਤ ਨੂੰ ਥਾਣੇ ਦੇ ਵਿੱਚ ਮਾਹੌਲ ਬਣਾਇਆ ਗਿਆ ਵਾ, ਜੇ ਕੋਈ ਇਹ ਕੋਈ ਹੋਰ ਬੰਦਾ ਕਰਦਾ ਨਾਰਮਲ ਤਾਂ ਉੱਥੇ ਜਿੰਨੇ ਬੰਦੇ ਸਾਰੇ ਤੇ ਪਰਚਾ ਦਰਜ ਹੋਏਗਾ।
ਉਹਦੀ ਸੁਣਵਾਈ ਨਹੀਂ ਹੁੰਦੀ ਜੀ। ਤੁਸੀਂ ਆਮ ਆਮ ਦੇਖ ਲਓ, ਕਿਸੇ ਵੀ ਬੰਦੇ ਨੂੰ ਕੋਈ ਪ੍ਰੋਬਲਮ ਆਂਦੀ ਹੈ, ਉਹ ਕਿਤੇ ਵੀ ਚੱਲ ਜੇ।
ਤੇ ਇਹਨਾਂ
ਮੈਂ ਅੱਜ ਦੀ ਡੇਟ 'ਚ ਤੁਸੀਂ ਕੋਈ ਆਪਣਾ ਕੋਈ ਕੰਮ ਲੈ ਕੇ ਚੱਲ ਜਾਓ ਕਮੇਟੀ ਘਰ ਦੇ ਵਿੱਚ ਹੀ, ਕਿਸੇ ਤਰ੍ਹਾਂ ਦਾ ਵੀ ਲੈ ਕੇ ਚੱਲ ਜਾਓ, ਜਿੰਨਾ ਕਿ ਤੁਹਾਨੂੰ ਕਾਗਜ਼ ਪੱਤਰੀ ਕਾਰਵਾਈ ਦਾ ਕੰਮ ਕਰਵਾਉਣਗੇ, ਸਾਹਮਣਾ ਬੰਦਾ ਤੇ ਹੈਰਾਨ ਪਰੇਸ਼ਾਨ ਹੋ ਕੇ ਤੇ ਗਾਇਬ ਹੋ ਜਾਂਦਾ।
ਅਗਲਾ ਸਟੈਪ ਕੀ ਹੈ ਜੀ ਤੁਹਾਡਾ?
ਹਾਂਜੀ।
ਅਗਲਾ ਸਟੈਪ ਕੀ ਹੈ ਜੀ, ਜੇ ਨਹੀਂ ਇਹ ਸਾਰਾ ਮਸਲਾ ਹੱਲ ਹੁੰਦਾ ਜਾਂ ਉਹ ਧਰਨਾ
ਜੇਕਰ ਨਹੀਂ
ਸਾਰੇ ਪ੍ਰੈਸ਼ਰ ਕਮੇਟੀ ਇਕੱਠੀ ਹੋਏਗੀ ਫਿਰ।
ਧਰਨੇ ਲੱਗੇ ਜਾਂਦੇ ਜਾਂ
ਨਹੀਂ, ਫਿਰ ਸਾਡੇ ਆਪਣਾ ਪ੍ਰਾਸ਼ਰ ਬਰਾਦਰੀ ਜਿੰਨੀ ਹੈ, ਜਿੱਦੀ ਇਹ ਨਹੀਂ ਕਿ ਇੱਥੇ ਇਕੱਲੇ ਗੁਰਦਾਸਪੁਰ ਦੇ ਲੋਕੀ ਆਉਂਦੇ ਆ, ਕਿਉਂਕਿ ਮੇਨ ਪੂਰੇ ਪੰਜਾਬ ਦੇ ਥਰੂ ਆਊਟ ਆਉਂਦੇ ਆ।
ਸਾਡੇ ਤੋਂ ਪੂਰੇ ਪੰਜਾਬ ਦੇ ਬੰਦੇ।
ਫਿਰ ਸਭ ਨੂੰ ਬੁਲਾਵਾਂਗੇ ਇੱਥੇ, ਉਹਨਾਂ ਦਾ ਵੀ ਜੋ ਜਿਸ ਤਰ੍ਹਾਂ ਧਰਨਾ ਜੋ ਅਸੀਂ ਪ੍ਰੋਟੈਸਟ ਕਰ ਸਕਦੇ ਹਾਂ, ਉਹੀ ਕਰਾਂਗੇ। ਹੋ ਸਕੇ ਤਾਂ ਜੀ
ਸਾਡੇ ਘਰ ਦਾ ਵੀ ਕਾਰ ਵੀ ਆਉਂਦੀ ਤੇ ਕਾਰ ਵੀ ਲੈ ਕੇ ਤੇ ਮੱਥਾ ਟੇਕਣ ਜਾਈਦਾ ਵੀ ਕਾਰ ਨਵੀਂ ਲਈ।
ਨਵੀਂ ਚੀਜ਼ ਕੋਈ ਲਈ ਹੈ, ਉੱਥੇ ਮੱਥਾ ਟੇਕਣ ਜਾਣਾ, ਕੋਈ ਘਰ ਦੇ ਵਿੱਚ ਕੰਮ ਹੈਗਾ, ਵਿਆਹ ਸ਼ਾਦੀ ਹੈ, ਡੱਬਾ ਚੜਾ ਕੇ ਅੱਗੇ ਕੰਮ ਸ਼ੁਰੂ ਹੁੰਦੇ ਆ।
ਠੀਕ ਹੈ ਜੀ।
ਜਿਹੜੇ ਨਗਰ ਕੌਂਸਲ ਦੇ ਅਧਿਕਾਰੀ ਨੇ ਜਾਂ ਜਿਹੜੇ ਕਰਮਚਾਰੀ ਨੇ, ਜੇ ਉਹ ਇਸ ਤਰ੍ਹਾਂ ਧਮਕੀਆਂ ਦੇ ਰਹੇ, ਲੱਗਦਾ ਨਹੀਂ ਵੀ ਸਰਕਾਰ ਨੂੰ ਉਹਨਾਂ ਉੱਪਰ ਕੋਈ ਕਾਰਵਾਈ ਕਰਨੀ ਚਾਹੀਦੀ ਹੈ, ਵੀ ਸਰਕਾਰ ਦੇ ਵਿੱਚ ਰਹਿ ਕੇ ਤਾਂ ਉਹ ਕਦੇ ਕਦੇ ਘਰ ਦੇ ਕੂੜੇ ਲਾ ਦਿੰਦੇ ਨੇ ਜਾਂ ਦਫ਼ਤਰਾਂ ਕੇ ਕਹਿੰਦੇ ਵੀ ਕੂੜਾ ਦੀ ਧਮਕੀ ਦਿੰਦੇ ਹੈਗੇ ਨੇ? ਲੱਗਦਾ ਨਹੀਂ ਸਰਕਾਰ ਨੂੰ ਗੱਲ ਕਰਨੀ ਕਿ ਇਹਨਾਂ ਨੂੰ ਰੋਕਣਾ ਚਾਹੀਦਾ ਅਧਿਕਾਰੀਆਂ ਨੂੰ?
ਨਹੀਂ, ਜ਼ਰੂਰ ਰੋਕਣਾ ਚਾਹੀਦਾ। ਇਹ ਤੇ ਫਿਰ ਮਨਮਾਨੀ ਗੁੰਡਾਗਰਦੀ ਵਾਲਾ ਹਿਸਾਬ ਹੀ ਹੋ ਗਿਆ ਕਿ ਅਸੀਂ ਇਸ ਚੀਜ਼ ਨੂੰ ਲੈ ਕੇ ਚੱਲਦੇ ਹਾਂ ਤੇ ਅਸੀਂ ਇਹ ਕਰਾਂਗੇ, ਤੇ ਬਹੁਤ ਗਲਤ ਕਾਰਵਾਈ ਹੈ। ਜਿਸ ਤਰ੍ਹਾਂ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਅਸੀਂ ਪ੍ਰੋਟੈਸਟ ਕਰਨੇ ਆ, ਅਸੀਂ ਬੈਠਣੇ ਆ ਤੇ ਕਿਸੇ ਨੂੰ ਪਰੇਸ਼ਾਨ ਨਹੀਂ ਕਰਦੇ, ਵੀ ਵੱਧ ਤੋਂ ਵੱਧ ਬਹਿ ਕੇ ਵੀ ਪ੍ਰਸ਼ਾਸਨ ਥੋੜਾ ਹਿਲਾਣਾ ਹੁੰਦਾ ਕਿ ਤੇ ਜਿਹੋ ਜਿਹਾ ਇਹ ਕੰਮ ਕਰ ਰਹੇ ਆ, ਜੇ ਕੂੜਾ ਸੁੱਟਦੇ ਆ, ਕੁਝ ਕਰਦੇ ਆ, ਉਹਨਾਂ ਦਾ ਬਿਮਾਰੀਆਂ ਦਾ ਹੈਗਾ ਪ੍ਰਭਾਵ।
ਹਾਂਜੀ।
ਵੇਖੋ ਜੀ, ਇੱਕ ਨਗਰ ਕੌਂਸਲ ਦਾ ਜਿਹੜਾ ਸੁਪਰਡੈਂਟ ਆ ਵਿਪਨ ਨਾਂ ਦਾ ਬੰਦਾ, 10 ਵਜੇ ਆ ਕੇ ਰਾਤ ਖੜੀ ਫਸਲ ਨੂੰ ਉਹਨੇ ਜੇਸੀਬੀ ਲੈ ਕੇ ਪੱਟਿਆ। ਤੇ ਹੁਣ ਮੁੱਦਾ ਇਹ ਉੱਠ ਰਿਹਾ ਵੀ ਜਦੋਂ ਸਾਡੇ ਡੱਕਣ ਦੇ ਬਾਵਜੂਦ ਸਾਡੀ ਨਿੱਜੀ ਪ੍ਰਾਪਰਟੀ ਆ ਜਿਹੜੀ ਇਹਦੇ ਕੋਲ ਠੇਕੇ ਤੇ ਆ, ਹੁਣ ਐਮਐਲਏ ਸਾਹਿਬ ਉਹਨਾਂ ਦੇ ਸਾਰੇ ਮੁੱਦਾ ਚੁੱਕ ਰਹੇ ਆ ਵੀ ਇਹ ਬੰਦੇ ਮੁਲਾਜ਼ਮ ਦੇ ਹੱਥੀਂ ਪਏ ਆ, ਇਹਨਾਂ ਤੇ ਪਰਚਾ ਹੋਣਾ ਚਾਹੀਦਾ। ਅਸੀਂ ਇਹ ਮੰਗ ਕਰਦੇ ਆ ਵੀ ਕਿਹੜੀ ਇਹ ਉਹ ਸਰਕਾਰ ਆ ਜਿਹੜੀ ਆਪਣੀ ਮੁਲਾਜ਼ਮ ਨੂੰ ਕਹੂਗੀ ਵੀ ਤੂੰ ਛੁੱਟੀ ਵਾਲੇ ਦਿਨ 10 ਵਜੇ ਐਤਵਾਰ ਰਾਤ ਨੂੰ ਕਿਸੇ ਦੀ ਨਿੱਜੀ ਫਸਲ ਜਾ ਕੇ ਬਰਬਾਦ ਕਰ। ਉਹ ਬਰਬਾਦ ਕਰਨ ਦਾ ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ, ਡੀਸੀ ਸਾਹਿਬ ਕੋਲ, ਵੀ ਇੱਥੇ ਪਰਚਾ ਹੋਣਾ ਚਾਹੀਦਾ ਜੀ, ਇਹ ਡਿਸਮਿਸ ਹੋ ਗਿਆ ਮੁਲਾਜ਼ਮ, ਇਹਨੂੰ ਆਪਣੇ ਘਰ ਭੇਜਣ ਤਾਂ ਜੋ ਅਗਲੀ ਗਾਂਹ ਤੋਂ ਇਹੋ ਜਿਹਾ ਕੋਈ ਕਾਰਵਾਈ ਕਰਨ ਦੀ ਹਿੰਮਤ ਨਾ ਕਰੇ। ਇਹ ਸਾਡਾ ਜੀ ਇਹ ਸੰਘਰਸ਼ ਆ ਕਿ ਇਹ ਮੁਲਾਜ਼ਮ ਨੂੰ ਡਿਸਮਿਸ ਕਰਕੇ ਇਹਨੂੰ ਭੇਜਿਆ ਜਾਏ ਚੰਗੀ ਤਰ੍ਹਾਂ। ਜੇ ਸਾਡੀ ਇਹ ਨਾ ਮੰਨੀ, ਸਾਡੀ ਸੀਐਮ ਸਾਹਿਬ ਨਾਲ ਵੀ ਰਾਬਤਾ ਹੋਣ ਡਿਆ, ਅਸੀਂ ਉੱਥੋਂ ਤੱਕ ਇਹਨਾਂ ਕੋਲ ਟਾਈਮ ਲੈ ਕੇ ਮੁਲਾਜ਼ਮ ਨੂੰ ਡਿਸਮਿਸ ਕਰਕੇ, ਸਸਪੈਂਡ ਵੀ ਨਹੀਂ, ਡਿਸਮਿਸ ਕਰਕੇ ਅਸੀਂ ਇਹਨੂੰ ਘਰ ਭੇਜਾਂਗੇ, ਇੱਥੇ ਪਰਚਾ ਕਰਾਵਾਂਗੇ। ਬਾਕੀ ਜੋ ਬਲਜੀਤ ਸਿੰਘ ਪਾੜੇ ਨੇ ਥਾਣੇ ਵਿੱਚ ਕੀਤਾ, ਉਹ ਸਾਰਾ ਸੀਸੀਟੀਵੀ ਕੈਮਰੇ 'ਚ ਕੈਦ ਆ। ਪੁਲਿਸ ਨੂੰ ਵੀ ਬੇਨਤੀ ਐਸਐਸਪੀ ਸਾਹਿਬ ਨੂੰ ਵੀ ਉੱਤੇ ਗੌਰ ਕਰਕੇ ਜੋ ਉਹਨਾਂ ਗੁੰਡਾਗਰਦੀ ਕੀਤੀ ਉਹਨਾਂ ਤੇ ਪਰਚਾ ਦਿੱਤਾ ਜਾਏ। ਜੇ ਸਾਡੇ ਵੱਲੋਂ ਕਹਿੰਦੇ ਨੇ ਵੀ ਉਹਨਾਂ ਨੂੰ ਮੁਲਾਜ਼ਮ ਨੂੰ ਹੱਥ ਪਾਇਆ, ਤੇ ਅਸੀਂ ਤਾਂ ਪਾਇਆ ਨਹੀਂ, ਮੁਲਾਜ਼ਮ ਦੱਸਦੇ ਵੀ ਪਾਇਆ। ਜੇ ਸਾਡਾ ਉਹਨਾਂ ਦੇ ਆਪਣੀ ਸੀਸੀਟੀਵੀ ਕੈਮਰਾ ਵੇਖ ਕੇ ਬਲਜੀਤ ਪਾੜੇ ਤੇ ਉਹਦੇ ਸਾਥੀਆਂ ਤੇ, ਜਿਹੜਾ ਵੀ ਉਹਦੇ ਨਾਲ ਕੋਈ ਗਵਰਨਮੈਂਟ ਇੰਪਲਾਈ ਆ, ਉਹ ਤੇ ਪਰਚਾ ਹੋਣਾ ਚਾਹੀਦਾ ਜੀ, ਜਿਨ੍ਹਾਂ ਨੇ ਆ ਕੇ ਸਾਨੂੰ ਉੱਥੇ ਥ੍ਰੈਟ ਕੀਤਾ ਥਾਣੇ ਦੇ ਵਿੱਚ, ਬਕਾਇਦਾ ਐਸਐਚਓ ਨੂੰ ਦਬਕੇ ਮਾਰੇ ਆ ਜੀ।
ਪੂਰੀ ਉਹਨਾਂ ਗੁੰਡਾਗਿਰੀ ਕੀਤੀ ਆ, ਕੈਪਚਰ ਕੀਤਾ ਥਾਣਾ, ਉਹਨਾਂ ਕੈਪਚਰ ਕੀਤਾ। ਉਹਦੇ ਗਨਮੈਨ ਨੇ ਗਨ ਕੋਕ ਕੀਤੀ ਆ ਬਲਜੀਤ ਪਾੜੇ ਦੇ ਨੇ। ਜੇ ਉੱਥੇ ਫਾਇਰ ਕਰ ਦਿੰਦਾ ਜਾਂ ਕੁਛ ਕਰ ਦਿੰਦਾ, ਕੌਣ ਜ਼ਿੰਮੇਵਾਰੀ ਉੱਥੇ ਜੀ? ਉਲਟ SHO ਨੂੰ ਪਏ ਆਏ ਕਿ ਬਾਹਰ ਨਿਕਲ, ਤੇਰੇ ਨਾਲ ਵੇਖਣਾ। ਇਹੋ ਜਿਹੇ ਪ੍ਰਸ਼ਾਸਨ, SSP ਸਾਹਿਬ ਨੱਥ ਪਾਉਣਗੇ ਤੇ ਇੱਥੇ ਤੇ ਰਹਿਣ ਜੋਗਾ ਥਾਂ ਨਹੀਂ ਰਹਿਣਾ।